ਮੈਂ ਚੰਨੀ ਸਾਹਿਬ ਨੂੰ ਇਹ ਕਹਿਣਾ ਚਾਹੁੰਦੀ ਆ ਕਿ ਜਿਹੜੇ ਪੁਲਿਸ ਮੁਲਾਜ਼ਮ ਨੇ, ਤਮੀਜ਼ ਨਾਲ ਬੋਲਣ, ਸਾਰਿਆਂ ਨਾਲ ਸਹੀ ਰਹਿਣ। ਵੇਖੋ, ਆਪਾਂ ਪਾਵਰ ਵਾਲੇ ਬੰਦੇ ਆ ਇਸ ਟਾਈਮ, ਅਹੁਦਾ ਆਪਣੇ ਕੋਲ, ਆਪਣੇ ਨਾਲ ਇੱਦਾਂ ਬੋਲਦੇ, ਆਮ ਇਨਸਾਨ ਦਾ ਕੀ ਬਣਦਾ ਹੋਊਗਾ? ਆਮ ਇਨਸਾਨ ਦੀ ਤਾਂ ਗੱਲ।
ਮਹਿਲਾ ਵਿੰਗ ਦੇ ਅਸੀਂ ਪ੍ਰਧਾਨ ਆ ਤੇ ਅਸੀਂ ਪੂਰੀ ਪਾਵਰ ਰੱਖਣੀ ਆ, ਬੰਦਿਆਂ ਜਿੰਨੀ ਜ਼ਰੂਰਤ ਰੱਖਣੀ ਆ ਵੀ ਅਸੀਂ ਕਿਸੇ ਤੋਂ ਗੱਲ ਨਹੀਂ ਕਵਾਉਣੀ। ਜੋ ਗੁਰਪ੍ਰੀਤ ਕਹਿੰਦਾ ਵੀ ਇਹ ਤੁਹਾਡੇ ਤੇ ਵੀ ਪਰਚਾ ਕੱਟ ਦੇਣਾ, ਤੁਸੀਂ ਬੰਦਾ ਛਡਾਉਣ ਕਿਉਂ ਆਏ ਜੇ? ਸਾਨੂੰ ਜਦੋਂ ਵੀ ਕੋਈ ਆਵਾਜ਼ ਮਾਰਦਾ ਦੁਖੀ ਹੋ ਗਏ, ਅਸੀਂ ਉਹਦੀ ਗੱਲ ਸੁਣਨੀ ਸੁਣਨੀ ਆ, ਭਾਵੇਂ ਸਾਨੂੰ ਗੋਲੀ ਲੱਗ ਜੇ, ਅਸੀਂ ਉਹਦੀ ਗੱਲ ਜ਼ਰੂਰ ਸੁਣਨੀ ਆ। ਹੁਣ ਅਸੀਂ ਮੰਗ ਕਰਦੇ ਹਾਂ ਵੀ ਸਾਹੀ ਇਹਦੇ ਨਾਲ ਇੱਕ ਵਾਰੀ ਨਿਬੜਨਾ, ਜਿਵੇਂ ਵੀ ਸਾਥੋਂ ਨਿਬੜਿਆ ਕਿਤੇ।
ਕਾਰਵਾਈ ਦੀ ਕੀ ਮੰਗ ਕਰ?
ਕਾਰਵਾਈ ਅਸੀਂ ਵੀ ਇਹਨੂੰ ਸਸਪੈਂਡ ਹੀ ਕਰਾਉਣਾ, ਇਹਨੂੰ ਅਸੀਂ ਡਿਊਟੀ ਨਹੀਂ ਕਰਨ ਦੇਣੀ।
ਹਾਂਜੀ, ਮੈਂ ਐਸ ਐਸ ਪੀ ਸਾਹਿਬ ਦੇ ਪੇਸ਼ ਹੋਈ ਆ ਤੇ ਮੈਂ ਉਹਦੇ ਤੇ ਦਰਖਾਸਤ ਦਿੱਤੀ ਹੈ ਤੇ ਇਹਦੇ ਤੇ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਫਿਰ ਮੈਂ ਸੀ ਐਮ ਕੋਲੇ ਜਾਊਂਗੀ, ਚਰਨਜੀਤ ਚੰਨੀ ਕੋਲੇ ਜਾਊਂਗੀ ਤੇ ਮੈਂ ਆਪਦੀ ਕਾਰਵਾਈ ਕਰਾਊਂਗੀ। ਮੈਂ Congress ਪਾਰਟੀ ਦੀ ਮਹਿਲਾ ਮਹਿਲਾ ਵਿੰਗ ਦੀ ਪ੍ਰਧਾਨ, ਮਾਲਵਾ ਚਾਰਜ।
ਹੂੰ
ਹਾਂਜੀ, ਤੇ ਮੈਂ ਰੰਗਰੇਟਾ ਦਲ ਦੀ ਵੀ ਮਾਲਵਾ ਚਾਰਜ ਹਾਂ।
ਹੂੰ ਹੂੰ ਕੀ ਹੋਇਆ ਜਿਹੜਾ ਤੁਹਾਡੇ ਅਹ, ਥਾਣੇ ਜਾ ਕੇ ਤੁਹਾਡੇ ਨਾਲ?
ਹਾਂਜੀ ਹਾਂਜੀ, ਉਹ ਨਾ ਕੋਈ ਆਪਣੇ ਬੰਦਾ ਫੜੀਚਾ ਸੀ ਮਮਦੋਟ ਤੋਂ ਤੇ ਉਹ ਮੇਰੇ ਕੋਲੇ ਆਏ।
ਹੂੰ ਹੂੰ
ਵੇਖੋ, ਹੁਣ ਆਪਣਾ ਤਾਂ ਕੰਮ ਹੀ ਹੈ ਨਾ ਜੀ, ਜਿਹੜਾ ਆਪਣੇ ਕੋਲੇ ਆਏਗਾ ਆਪਾਂ ਤਾਂ ਮਦਦ ਕਰਨੀ ਆ, ਉਹਨਾਂ ਦੇ ਨਾਲ ਜਾਣਾ ਹੀ ਹੈ। ਤੇ ਮੈਨੂੰ ਉਹ ਲੈ ਕੇ ਗਏ ਘਰੋਂ ਤੇ ਮੈਂ ਜਦੋਂ ਥਾਣੇ ਪਹੁੰਚੀ ਤੇ ਐਸ ਐਚ ਓ ਨੇ ਦਾਰੂ ਪੀਤੀ ਹੋਈ ਸੀ ਤੇ ਮੈਨੂੰ ਪੁੱਠਾ ਸਿੱਧਾ ਬੋਲਿਆ, ਗਾਲੀ ਗਲੋਚ ਕੀਤੀ ਇਹਨੇ ਮੇਰੇ ਨਾਲ।
ਕੀ ਤੁਸੀਂ ਇੱਕ ਮਹਿਲਾ ਮਹਿਲਾ ਦੇ ਨਾਲ ਇਸ ਤਰ੍ਹਾਂ ਕੀਤੀ?
ਹਾਂਜੀ, ਵੇਖੋ, ਆਪਣੇ ਕੋਲੇ ਅਹੁਦਾ ਹੈ, ਪਾਵਰ ਹੈ ਨਾ।
ਹੂੰ
ਦੇਖੋ, ਆਪਣੇ ਵਰਗਿਆਂ ਨੂੰ ਇੱਦਾਂ ਬੋਲਦੇ ਆ ਤੇ ਫਿਰ ਆਮ ਇਨਸਾਨ ਦਾ ਕੀ ਬਣਦਾ ਹੋਏਗਾ?
ਹੂੰ। ਕਿੰਨੇ ਕੁ ਵਜੇ ਗਏ ਸੀ ਤੁਸੀਂ ਜਦੋਂ ਉਹਨੇ?
ਮੈਂ ਸਾਢੇ ਗਿਆਰਾਂ ਦਾ ਟਾਈਮ ਸੀ ਰਾਤ ਦਾ।
ਕੀ ਨਾਂ ਕੀ ਐਸ ਐਚ ਓ ਦਾ?
ਗੁਰਪ੍ਰੀਤ ਜੀ।
ਕੀ ਡਰਿੰਕ ਕੀਤੀ ਸੀ?
ਹਾਂਜੀ ਹਾਂਜੀ, ਡਰਿੰਕ ਕੀਤੀ ਸੀ ਉਹਨੇ।
ਕੀ ਤੁਹਾਡੇ ਨਾਲ ਬੋਲੇ?
ਮੇਰੇ ਨਾਲ ਇਹ ਬੋਲੇ ਸੀ ਕਿ ਕਹਿੰਦੇ, ਲੈ ਮੈਡਮ ਜੀ, ਤੁਸੀਂ ਹੁਣ ਕਾਰਵਾਈ ਸਾਨੂੰ ਸਿਖਾਓਗੇ ਕਿੱਦਾਂ ਕਰਨੀ ਆ। ਫਿਰ ਕਹਿੰਦਾ ਕਿ ਮੈਂ ਇਹ ਤੁਹਾਡੇ ਤੇ ਪਰਚਾ ਕੱਟੂੰਗਾ, ਜੇ ਕਰੂੰਗਾ, ਉਹ ਕਰੂੰਗਾ, ਤੇ ਗਾਲੀ ਗਲੋਚ ਕੀਤਾ।
ਹੂੰ ਤੁਹਾਡੇ ਨਾਲ ਕੀਤੀ?
ਹਾਂਜੀ।
ਅੱਛਾ, ਹੁਣ ਤੁਸੀਂ ਕੀ ਦਿੱਤੀ ਪੁਲਿਸ ਨੂੰ ਕੋਈ ਰਿਪੋਰਟ ਇਹਦੀ?
ਹਾਂਜੀ, ਮੈਂ ਐਸ ਐਸ ਪੀ ਸਾਹਿਬ ਦੇ ਪੇਸ਼ ਹੋਈ ਹਾਂ ਤੇ ਮੈਂ ਉਹਦੇ ਤੇ ਦਰਖਾਸਤ ਦਿੱਤੀ ਹੈ ਤੇ ਇਹਦੇ ਤੇ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਫਿਰ ਮੈਂ ਸੀ ਐਮ ਕੋਲੇ ਜਾਊਂਗੀ, ਚਰਨਜੀਤ ਚੰਨੀ ਕੋਲੇ ਜਾਊਂਗੀ ਤੇ ਮੈਂ ਆਪਦੀ ਕਾਰਵਾਈ ਕਰਾਊਂਗੀ।
ਜਾਤੀ ਦੇ ਸੰਬੰਧ ਚ ਬੋਲੇ?
ਹਾਂ, ਜਾਤੀ ਦੇ ਸੰਬੰਧ ਬੋਲੇ ਆ।
ਕੀ ਕਿਹਾ?
ਹਾਂਜੀ, ਬਸ ਇੱਦਾਂ ਬੋਲੇ ਆ ਕਿ ਜਾਤੀ ਦੇ ਸੰਬੰਧ ਉਹਨਾਂ ਨੇ ਬੋਲਿਆ, ਤੁਸੀਂ ਇੱਦਾਂ ਬਣੇ ਫਿਰਦੇ ਪ੍ਰਧਾਨ, ਜੇ ਆ ਉਹ ਹੈ, ਗਲਤ ਬੋਲੇ ਆ ਜੀ। ਮੇਰੀ ਇਹ ਮੰਗ ਹੈ ਕਿ ਇਹਨੂੰ ਸਸਪੈਂਡ ਕੀਤਾ ਜਾਵੇ।
ਤੇ ਨਹੀਂ ਤਾਂ ਮੈਂ ਚੰਡੀਗੜ੍ਹ ਜਾ ਕੇ ਮੈਂ ਸੀ ਐਮ ਦੇ ਪੇਸ਼ ਹੋਊਂਗੀ ਤੇ ਮੈਂ ਉੱਥੋਂ ਕਾਰਵਾਈ ਕਰਾਉਂਗੀ ਫਿਰ ਜਾ ਕੇ। ਮੈਂ ਚੰਨੀ ਸਾਹਿਬ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਜਿਹੜੇ ਪੁਲਿਸ ਮੁਲਾਜ਼ਮ ਹੈ, ਤਮੀਜ਼ ਨਾਲ ਬੋਲਣ, ਸਾਰਿਆਂ ਨਾਲ ਸਹੀ ਰਹਿਣ। ਵੇਖੋ, ਆਪਾਂ ਪਾਵਰ ਵਾਲੇ ਬੰਦੇ ਆ ਇਸ ਟਾਈਮ, ਉਹਦਾ ਆਪਣੇ ਕੋਲ ਆਪਣੇ ਨਾਲ ਇੱਦਾਂ ਬੋਲਦੇ, ਆਮ ਇਨਸਾਨ ਦਾ ਕੀ ਬਣਦਾ ਹੋਊਗਾ? ਆਮ ਇਨਸਾਨ ਦੀ ਤਾਂ ਗੱਲ।
ਤੁਸੀਂ ਮਹਿਲਾ ਸ਼ੋਸ਼ਣ ਕਈ ਵਾਰੀ ਕੋਈ
ਹਾਂਜੀ, ਹੁਣ ਦੇਖੋ ਜੀ, ਜਿਹਨੂੰ ਲੋੜ ਹੁੰਦੀ ਆ ਉਹ ਤਾਂ ਮੇਰੇ ਕੋਲੇ ਉਹਨਾਂ ਰਾਤ ਵੀ ਆਉਣਾ, ਦਿਨ ਵੀ ਆਉਣਾ, ਤੇ ਮੈਂ ਉਹਨਾਂ ਦੇ ਨਾਲ ਵੀ ਜਾਣਾ ਤੇ ਉਹਨਾਂ ਦੇ ਕੰਮ ਵੀ ਕਰਾਉਣੇ ਆ।
ਸਰਬਜੀਤ ਕੌਰ ਗਏ ਸੀ ਵੀ ਕੋਈ ਰੌਲਾ ਸੀ, ਰੌਲੇ ਦੇ ਵਿੱਚ ਅਸੀਂ ਉੱਧਰ ਅਸੀਂ ਨਹੀਂ ਨਾਲ ਹੈਗੇ ਸੀ, ਠੀਕ ਨਹੀਂ ਸੀ ਤੇ ਅਸੀਂ ਨਾਲ ਨਹੀਂ ਹੈਗੇ ਸੀ ਤੇ ਸਰਬਜੀਤ ਕੌਰ ਇਕੱਲੀ ਗਈ ਆ। ਤੇ ਇਸ ਤਰ੍ਹਾਂ ਬੰਦਾ ਛਡਾਉਣ ਗਈ ਸੀ ਤੇ ਐਸ ਐਚ ਓ ਬਦਤਮੀਜ਼ੀ ਨਾਲ ਬੋਲਦਾ, ਕਹਿੰਦਾ ਤੁਹਾਡੇ ਤੇ ਵੀ ਪਰਚਾ ਕੱਟੂੰਗਾ। ਵੀ ਅਸੀਂ ਆਪਣੀ ਪੂਰੀ ਪਾਵਰ ਰੱਖਣੀ ਮਹਿਲਾ ਵਾਲਿਆਂ ਨੇ, ਮਹਿਲਾ ਵਿੰਗ ਦੇ ਅਸੀਂ ਪ੍ਰਧਾਨ ਆ ਤੇ ਅਸੀਂ ਪੂਰੀ ਪਾਵਰ ਰੱਖਣੀ ਆ, ਬੰਦਿਆਂ ਜਿੰਨੀ ਜ਼ਰੂਰਤ ਰੱਖਣੀ ਆ, ਵੀ ਅਸੀਂ ਕਿਸੇ ਤੋਂ ਗੱਲ ਨਹੀਂ ਕਵਾਉਣੀ।
ਕੀ ਨਾਲ ਵੀ ਜਾਣਾ ਪੈਂਦਾ ਮਹਿਲਾ ਤੇ ਰਾਤ ਨੂੰ?
ਹਾਂ, ਨਾਲ ਜਾਂਦੇ ਅਸੀਂ ਪੰਜ, ਹਾਂ ਨਾਲ ਜਾਂਦੇ ਅਸੀਂ, ਸਰਬਜੀਤ ਦੇ ਨਾਲ ਅੰਗ ਸੰਗ ਰਹਿੰਦੇ ਹਾਂ।
ਹਾਂਜੀ, ਜਾਂਦੇ ਅਸੀਂ ਨਾਲ ਵੀ ਜਾਂਦੇ।
ਕੋਈ ਕਿਸੇ ਤਰ੍ਹਾਂ ਰਾਤ ਨੂੰ ਕੋਈ ਕਾਂਡ ਹੋ ਜਾਂਦਾ?
ਹਾਂ, ਕਦੀ ਵੀ ਕੋਈ ਕਾਂਟ ਹੋ ਜਾਂਦਾ, ਸਾਨੂੰ ਜਾਣਾ ਪੈਂਦਾ ਜਿੱਥੇ ਸਾਨੂੰ ਕੋਈ ਫੋਨ ਕਰਦੇ, ਜੇ ਕੋਈ ਕੁੜੀ ਨੂੰ ਤੰਗ ਕਰਦਾ ਜਾਂ ਕੋਈ ਕਿਸੇ ਨੂੰ ਵੀ।
ਇਹ ਐਸਐਚਓ ਨੇ ਕਿਸ ਤਰ੍ਹਾਂ ਕੀ ਕੋਈ ਡਰਿੰਕ ਕੀਤੀ, ਕੀ ਕਰ?
ਹਾਂ, ਸਾਨੂੰ ਇੰਨਾ ਨਹੀਂ ਇਹਨੇ ਕੋਈ ਇਹਨੇ ਐਸ ਐਚ ਓ ਗੁਰਪ੍ਰੀਤ ਕਹਿੰਦਾ ਵੀ ਇਹ ਤੁਹਾਡੇ ਤੇ ਵੀ ਪਰਚਾ ਕੱਟ ਦੇਣਾ, ਤੁਸੀਂ ਬੰਦਾ ਛਡਾਉਣ ਕਿਉਂ ਆਏ ਜੇ? ਸਾਨੂੰ ਜਦੋਂ ਵੀ ਕੋਈ ਆਵਾਜ਼ ਮਾਰਦਾ ਦੁਖੀ ਹੋ ਗਏ, ਅਸੀਂ ਉਹਦੀ ਗੱਲ ਸੁਣਨੀ ਸੁਣਨੀ ਆ, ਭਾਵੇਂ ਸਾਨੂੰ ਗੋਲੀ ਲੱਗ ਜੇ, ਅਸੀਂ ਉਹਦੀ ਗੱਲ ਜ਼ਰੂਰ ਸੁਣਨੀ ਆ।
ਥਾਣੇ ਜਾਣਾ ਪੈਂਦਾ?
ਹਾਂ, ਥਾਣੇ ਵੀ ਜਾਣਾ, ਜਿੱਥੇ ਜੇ ਘਰ 'ਚ ਕੋਈ ਸਾਨੂੰ ਸੱਦਦਾ ਅਸੀਂ ਜਾਣਾ ਹੀ ਜਾਣਾ।
ਹੁਣ ਕੀ ਮੰਗ ਕਰਦੇ ਹੋ ਐਸਐਚਓ?
ਹੁਣ ਅਸੀਂ ਮੰਗ ਕਰਦੇ ਹਾਂ ਵੀ ਸਾਹੀ ਇਹਦੇ ਨਾਲ ਇੱਕ ਵਾਰੀ ਨਿਬੜਨਾ, ਜਿਵੇਂ ਵੀ ਸਾਥੋਂ ਨਿਬੜਿਆ ਕਿ ਕਾਰਵਾਈ ਅਸੀਂ ਵੀ ਇਹਨੂੰ ਸਸਪੈਂਡ ਹੀ ਕਰਾਉਣਾ, ਇਹਨੂੰ ਅਸੀਂ ਡਿਊਟੀ ਨਹੀਂ ਕਰਨ ਦੇਣੀ।
ਕੀ ਕਾਰਵਾਈ ਦੀ ਕੀ ਮੰਗ ਕਰਦੇ?
ਸਰਬਜੀਤ ਕੌਰ ਲੱਖੋਕੇ ਬਹਿਰਾਮ ਨੇ, ਬਹਿਰਾਮ ਦੇ ਰਹਿਣ ਵਾਲੇ ਨੇ। ਇਹਨਾਂ ਵੱਲੋਂ ਐਸ ਐਚ ਓ ਮਮਦੋਟ ਦੇ ਖਿਲਾਫ ਇੱਕ ਐਪਲੀਕੇਸ਼ਨ ਦਿੱਤੀ ਗਈ ਹੈ, ਜਿਹੜੀ ਇੱਥੇ ਇਨਕੁਆਇਰੀ ਵਾਸਤੇ ਸਾਡੇ ਕੋਲ ਆਈ ਹੈ। ਇਹਨਾਂ ਵੱਲੋਂ ਉਹਦੇ ਉੱਤੇ ਜਿਹੜੇ ਮਿਸਬਿਹੇਵ ਦੇ ਦੋਸ਼ ਲਗਾਏ ਗਏ ਆ, ਤੇ ਮੈਂ ਉਹਦੀ ਕੋਈ ਗੱਲ ਨਹੀਂ, ਪੜਤਾਲ ਕਰਕੇ ਉਹਦੀ ਜਿਹੜੀ ਜੋ ਵੀ ਉਹਦੀ ਬਣਦੀ ਹੋਏਗੀ ਕਾਰਵਾਈ ਕੀਤੀ ਜਾਏਗੀ।
ਬਣਦੀ ਕਾਰਵਾਈ ਸਰ?
ਜੋ ਵੀ ਬਣਦੀ ਹੋਏਗੀ ਉਹਦੀ ਪੜਤਾਲ ਕੀਤੀ ਜਾਏਗੀ, ਜੋ ਉਹਦੇ ਤੋਂ ਜੋ ਵੀ ਪੜਤਾਲ ਦੇ ਨਾਲ ਸਾਹਮਣੇ ਆਏਗਾ, ਉਹਦੇ ਮੁਤਾਬਕ ਕੀਤੀ ਜਾਏਗੀ।
ਸਾਹਮਣੇ।